ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਹੀਨੇ ਦੀ ਗਰਮੀ ਬਾਅਦ ਪਰਮਾਤਮਾ ਨੇ ਸੁਣੀ ਹੈ, ਬਰਸਾਤ ਸ਼ੁਰੂ ਹੋ ਗਈ ਹੈ ਤੇ ਅਗਲੇ ਦਿਨਾਂ ਦੇ ਵਿੱਚ ਸਾਵਣ ਤੋਂ ਪਹਿਲਾਂ ਹਾੜ੍ਹ ਛਮ ਛਮ ਵਰ੍ਹਨਾ ਹੈ ਤੇ ਸਾਡਾ ਫਰਜ਼ ਬਣਦਾ ਹੈ ਵੀ ਕੁਦਰਤੀ ਦਾਤ ਹਜ਼ਾਰਾਂ ਕਿਲੋਮੀਟਰ ਦੂਰੋਂ ਜਿਹੜਾ ਸਾਡੇ ਲਈ ਪਾਣੀ ਆਇਆ ਤੇ ਅਸੀਂ ਉਹਨੂੰ ਸੰਭਾਲੀਏ, ਕਿਉਂਕਿ ਬੜੀ ਵੱਡੀ ਸਮੱਸਿਆ ਹੈ। ਪਾਣੀ ਨਾ ਸੰਭਾਲਣ ਕਰਕੇ ਹੜ੍ਹਾਂ ਦਾ ਰੂਪ ਧਾਰਨ ਕਰ ਲੈਂਦਾ ਹੈ। ਪਹਿਲਾਂ ਸਾਡੀਆਂ ਜ਼ਮੀਨਾਂ ਪੱਧਰੀਆਂ ਨਹੀਂ ਸੀ, ਪਾਣੀ ਧਰਤੀ 'ਚ ਜੀਰਦਾ ਸੀ, ਮਕਾਨ ਕੱਚੇ ਸੀ, ਪਾਣੀ ਧਰਤੀ 'ਚ ਜੀਰਦਾ ਸੀ। ਹੁਣ ਸਾਡਾ ਫਰਜ਼ ਬਣਦਾ, ਇਕੱਲੇ ਕਿਸਾਨਾਂ ਦਾ ਹੀ ਨਹੀਂ, ਸਾਡਾ ਹਰ ਇੱਕ ਦਾ ਫਰਜ਼ ਬਣਦਾ। ਕਰਨਾ ਕੀ ਹੈ ਆਪਾਂ? ਆਪਾਂ ਕਰਨਾ ਧਰਤੀ ਦੇ ਵਿੱਚ ਪਾਣੀ ਜੀਰਨ ਵਾਸਤੇ ਕੋਈ ਨਾ ਕੋਈ ਪੁਆਇੰਟ ਬਣਾਉਣੇ ਨੇ, ਜਾਂ ਧਰਤੀ ਦੇ ਜਿੱਥੇ ਪਰਤ ਜੰਮ ਜਾਂਦੀ ਹੈ, ਉਹਨੂੰ ਕੋਈ ਕਹੀ ਕਸੀਆ ਲੈ ਕੇ ਉੱਥੇ ਟੋਆ ਗੋਡੀ ਕਰ ਦੇਣੀ ਹੈ ਥੋੜ੍ਹੀ ਮੋਟੀ। ਕਿਉਂ ਜਿਵੇਂ ਸਾਡੇ ਮਕਾਨ ਨੇ ਸ਼ਹਿਰੀ ਖੇਤਰ ਦੇ ਵਿੱਚ, ਉੱਥੇ ਨਾਲ ਪਲਾਟ ਪਏ ਨੇ ਵਿਹਲੇ, ਤਾਂ ਉੱਥੇ ਵੀ ਅਸੀਂ ਇਹ ਕੰਮ ਕਰ ਸਕਦੇ ਹਾਂ। ਰੁਪਈਆ 300-400 ਲੱਗਣਾ, ਓਨਾ ਕੁ ਸਾਡਾ ਫਰਜ਼ ਬਣਦਾ, ਜਿੰਨੀ ਕੁ ਅਸੀਂ ਫਰਸ਼ ਲਾਈ ਹੈ ਤੇ ਓਨਾ ਪਾਣੀ ਅਸੀਂ ਧਰਤੀ ਨੂੰ ਦੇਈਏ। ਦੇਖੋ, ਅਸੀਂ ਆਹ ਜਿਹੜਾ ਧਰਤੀ ਦੇ ਵਿੱਚ ਜਾਣ ਵਾਸਤੇ ਇੱਕ ਮਾਲਵਾ ਸਕੂਲ ਹਾਈ ਖਿਆਲਾ ਕਲਾਂ 'ਚ ਬਣਾਇਆ ਹੈ। ਇਹ 4 ਫੁੱਟ ਡੂੰਘਾ ਫਿਲਟਰ, ਫਿਰ ਇੱਟ, ਮੋਟਾ ਰੋੜਾ, ਪਤਲਾ ਰੋੜਾ, ਮੋਟੀ ਬਜਰੀ, ਬਜਰੀ, ਜੀਰਾ ਬਜਰੀ ਤੇ ਅਖੀਰ ਨੂੰ ਘੱਗਰ ਤੋਂ ਬਾਅਦ ਇਹ ਬਰੇਤੀ ਆ ਜਾਂਦੀ ਹੈ। ਇਹਦੇ ਵਿੱਚ ਕੁਦਰਤੀ ਰੂਪ 'ਚ ਫਿਲਟਰ ਹੋ ਕੇ ਪਾਣੀ ਕੱਲੀ ਬਰਸਾਤ ਦਾ ਧਰਤੀ 'ਚ ਜਾਂਦਾ ਤੇ ਮੈਨੂੰ ਲੱਗਦਾ ਵੀ ਜਿੰਨੇ ਕੁ ਅਸੀਂ ਸਾਲ ਭਰ ਦੇ ਵਿੱਚ ਪਾਣੀ ਪੀਂਦੇ ਹਾਂ, ਓਨਾ ਕੁ ਕੁਦਰਤੀ ਰੂਪ ਦੇ ਵਿੱਚ ਅਸੀਂ ਜਿਹਦਾ ਹਿੱਸਾ ਹੈ, ਧਰਤੀ ਦਾ ਹੱਕ ਹੈ ਤੇ ਉਹਦੇ ਲਈ ਕੁਦਰਤ ਲੈ ਕੇ ਆਉਂਦੀ ਹੈ, ਉਹਦੇ ਵਿੱਚ ਪਾ ਦਿੰਦੇ ਹਾਂ। ਅਸੀਂ ਹੋਰ ਵੀ ਇੱਥੇ ਇਸ ਤਰ੍ਹਾਂ ਦੇ ਪੁਆਇੰਟ ਹੈ ਜਿਹੜੇ ਬਣਾਏ ਹੋਏ ਨੇ, ਜਿਨ੍ਹਾਂ ਦੇ ਵਿੱਚ ਬਰਸਾਤ ਦਾ ਪਾਣੀ ਜਾਂਦਾ ਹੈ। ਕਿਉਂ? ਕਿਉਂਕਿ ਅਸੀਂ ਬੜੇ ਵੱਡੇ ਪੱਧਰ ਤੇ ਪਾਣੀ ਕੱਢਦੇ ਹਾਂ ਤੇ ਓਨਾ ਪਾਣੀ ਅਸੀਂ ਧਰਤੀ ਦੇ ਵਿੱਚ ਨਹੀਂ ਭੇਜਦੇ, ਕਿਤੇ ਨਾ ਕਿਤੇ ਰੁਕਾਵਟ ਬਣ ਜਾਂਦੇ ਹਾਂ ਅਸੀਂ। ਪੱਕੇ ਕਰ ਲਏ ਸਾਰੇ, ਫਰਸ਼ਾਂ ਲਾ ਲਈਆਂ, ਪੱਥਰ ਲਾ ਲਏ, ਤੇ ਇੱਥੇ ਵੀ ਅਸੀਂ ਇਸ ਤਰ੍ਹਾਂ ਕੁਦਰਤੀ ਰੂਪ ਦੇ ਵਿੱਚ ਇੱਕ ਫਿਲਟਰ ਤਿਆਰ ਕੀਤਾ ਹੈ, ਜਿਹਦੇ ਵਿੱਚ ਹੌਲੀ ਹੌਲੀ ਪਾਣੀ ਧਰਤੀ ਵੱਲ ਨੂੰ ਜੀਰਦਾ ਹੈ। ਸਾਰੇ ਹੀ ਅਸੀਂ ਇਸ ਤਰ੍ਹਾਂ ਦੇ ਕੱਚੇ ਪੁਆਇੰਟ ਰੱਖੇ ਨੇ, ਥੋੜ੍ਹੇ ਨੀਵੇਂ ਕੀਤੇ ਨੇ ਤੇ ਧਰਤੀ ਵਾਸਤੇ ਬੋਰ ਬਣਾ ਕੇ ਕੱਲਾ ਬਰਸਾਤ ਦਾ ਪਾਣੀ ਧਰਤੀ 'ਚ ਸੰਭਾਲਦੇ ਹਾਂ। ਮੇਰੀ ਤੁਹਾਨੂੰ ਫੇਰ ਅਪੀਲ ਹੈ ਸਾਰਿਆਂ ਨੂੰ ਵੀ ਕੋਸ਼ਿਸ਼ ਕਰੋ, ਕੁਛ ਨਹੀਂ ਲੱਗਣਾ, 5-400 ਰੁਪਈਆ ਬਰਸਾਤਾਂ ਦੇ ਪਾਣੀ ਨੂੰ ਸੰਭਾਲਣ ਲਈ ਲਾਓ। ਜੇ ਤੁਸੀਂ ਆਪ ਨਹੀਂ ਕਰ ਸਕਦੇ, ਤੁਹਾਡੇ ਆਂਢ ਗੁਆਂਢ ਦੇ ਵਿੱਚ ਥਾਂ ਹੈ, ਉੱਥੇ ਗੋਡੀ ਕਰਵਾ ਦਿਓ। ਤੁਹਾਡੀ ਉਮਰ ਵਡੇਰੀ ਹੈ ਜਾਂ ਤੁਹਾਨੂੰ ਕਹੀ ਕਸੀਆ ਨਹੀਂ ਚਲਾਉਣਾ ਆਉਂਦਾ, ਤਾਂ ਕਿਸੇ ਨੂੰ, ਗਰੀਬ ਗੁਰਬੇ ਨੂੰ, ਕਿਸੇ ਮਜ਼ਦੂਰ ਨੂੰ 300-400 ਰੁਪਈਆ ਦਿਓ, ਉਹ ਤੋਂ ਸਾਰਾ ਦਿਨ ਲਵਾਓ। ਇਹ ਇਕੱਲੇ ਪੇਂਡੂ ਲੋਕਾਂ ਦਾ ਫਰਜ਼ ਨਹੀਂ, ਪਾਣੀ ਹਰ ਇੱਕ ਨੇ ਵਰਤਣਾ ਤੇ ਸ਼ਹਿਰੀਆਂ ਦਾ ਵੀ ਫਰਜ਼ ਬਣਦਾ ਕਿਤੇ ਨਾ ਕਿਤੇ ਦਾਨ ਪੁੰਨ ਦੇ ਤੌਰ ਤੇ, ਜਿੱਥੇ ਇੱਕ ਪਰਤ ਬਣ ਜਾਂਦੀ ਹੈ, ਪਾਣੀ ਧਰਤੀ 'ਚ ਨਹੀਂ ਜਾਂਦਾ, ਵੈਪੋਰੇਟ ਹੋ ਜਾਂਦਾ, ਬਸ ਬਣ ਜਾਂਦੇ ਨੇ, ਤਾਂ ਫਿਰ ਉੱਥੋਂ ਪਰਤ ਨੂੰ, ਇੱਕ ਜਿਲਬ ਨੂੰ ਤੋੜਨਾ ਜ਼ਰੂਰੀ ਹੁੰਦਾ। ਉਹ ਕਸੀਏ ਨਾਲ ਵੀ ਟੁੱਟ ਜਾਂਦੀ ਹੈ, ਵਹਾਈ ਨਾਲ ਵੀ ਟੁੱਟ ਜਾਂਦੀ ਹੈ, ਗੋਡੀ ਨਾਲ ਵੀ ਟੁੱਟ ਜਾਂਦੀ ਹੈ। ਤਾਂ ਨਾਲੇ ਚਿੱਕੜ ਤੋਂ ਬਚਾਂਗੇ ਤੇ ਨਾਲੇ ਕੁਦਰਤੀ ਦਾਤ ਹੈ ਜਿਹੜੀ ਉਹ ਸਾਡੇ ਲਈ ਬਚੀ ਰਹੂ।